ਪ੍ਰਦੀਪ ਕਲੇਰ ਦੀ Interview ਤੇ ਸਿਆਸੀ ਭੁਚਾਲ ਹੈ ਤੇ ਉੱਥੇ ਹੀ ਦੱਸ ਦਈਏ ਕਿ Interview ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਤਾਰ ਸਵਾਲ ਜਵਾਬ ਕੀਤੇ ਜਾ ਰਹੇ ਨੇ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਹਿਮ ਕਾਨਫਰੰਸ ਕਰਕੇ ਲਗਾਤਾਰ ਸਵਾਲ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਮੁਲਜ਼ਮ ਨੂੰ ਜਿਹੜਾ ਕਿ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਤੇ ਬੇਅਦਬੀ ਨੂੰ ਲੈ ਕੇ ਵੀ ਕੁਝ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੱਕੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਸੋ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਇਹ ਡਰਾਮੇ ਸਟੇਜ ਮੈਨ ਸ਼ੋਅ ਰਚ ਰਹੇ ਨੇ, ਮੇਰੀ ਸਮੁੱਚੀ ਪ੍ਰੈਸ ਨੂੰ ਇਹ ਬੇਨਤੀ ਆ ਬੜੀ ਨਿਮਰਤਾ ਸਹਿਤ ਕਿ ਜਦ ਕਦੇ ਵੀ, ਚਲੋ ਰਿਤੇਸ਼ ਲੱਖੀ ਬਾਹਰ ਬੈਠਾ ਸੀ, ਉਹਨੇ ਜੋ ਕਰਤਾ ਕਰਤਾ, ਕਿ ਜਦ ਵੀ ਕਦੇ ਕਰੋ ਇਸ ਇਸ਼ੂ ਤੇ ਪ੍ਰਦੀਪ ਨੂੰ ਬੁਲਾਓ, ਨਾਲ ਸਾਡੀ ਵਰਸ਼ਨ ਲਈ ਬੰਦਾ ਜ਼ਰੂਰ ਬਿਠਾਓ, ਕਿਉਂਕਿ ਅੱਜ ਦੁਪਹਿਰ ਦਾ ਐਕਸਪੀਰੀਅੰਸ ਹੈ ਕਿ ਪ੍ਰਦੀਪ ਦੇ ਨਾਲ ਸਾਡੇ ਅਰਸ਼ ਕਲੇਰ ਬੈਠੇ ਸੀ ਤੇ ਉਹਨੂੰ ਮੁੜ ਕੇ ਇਹ ਕਹਿ ਕੇ ਛੁੱਟਣਾ ਪਿਆ ਕਿ ਮੈਨੂੰ ਪਤਾ ਨਹੀਂ ਸੀਗਾ ਕਿ ਤੁਸੀਂ ਉਹਨਾਂ ਦਾ ਬੰਦਾ ਵੀ ਬਿਠਾਇਆ, ਮੈਨੂੰ ਤਾਂ ਤੁਸੀਂ ਇਹ ਕਹਿ ਕੇ ਬੁਲਾ ਲਿਆ ਸੀਗਾ ਕਿ ਤੇਰੇ ਵਿਊ ਲੈਣੇ ਆ, ਕਿਉਂਕਿ ਜਦ ਕਲੇਰ ਸਾਹਿਬ ਨੇ ਦੋ ਸਵਾਲ ਸਿੱਧੇ ਕੀਤੇ, ਉਹਦੇ ਕੋਲ ਜਵਾਬ ਕੋਈ ਨਹੀਂ ਸੀ, ਹੀ ਗੋਟ ਕਨਫਿਊਜ਼ਡ। ਹੁਣ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਇਹ ਹੈ ਕਿ ਜਾਂ ਤਾਂ ਬੰਦਾ ਸਾਰਾ ਝੂਠ ਹੋਊ ਜਾਂ ਬੰਦਾ ਸੱਚ ਹੋਊ, ਪਿਕ ਐਂਡ ਚੂਜ਼ ਨਹੀਂ ਹੋ ਸਕਦੀ ਕਦੇ ਵੀ। ਇਹ ਪ੍ਰਦੀਪ ਕਲੇਰ ਕੱਲ ਜਿਹੜੀ ਇਹਦੀ ਵੀਡੀਓ ਰਿਲੀਜ਼ ਕੀਤੀ, ਬੜੀ ਆਪਦੇ ਜਾਣੇ ਉਹਨੇ ਅਚੀਵਮੈਂਟ ਸਮਝੀ ਜਾਰੀ ਕਰਨ ਵਾਲੇ ਨੇ ਵੀ ਕਿ ਮੈਂ ਬੜੀ ਪੰਜਾਬ ਦੀ ਰਾਜਨੀਤੀ ਤਰਥੱਲੀ ਮਚਾਤੀ। ਇਹ ਗੱਲ ਕਹਿੰਦਾ ਕਿ ਮੈਂ ਤਾਂ ਕਦੇ ਵੀ ਆਪਣੀ ਰੂਟੀਨ ਲਾਈਫ ਨੂੰ ਡਿਸਟਰਬ ਨਹੀਂ ਕੀਤਾ, ਜਿਹੜਾ ਨੰਬਰ ਮੇਰੇ ਕੋਲ ਪਹਿਲਾਂ ਸੀ ਉਹੀ ਅੱਜ ਹੈ, ਤੇ ਮੈਂ ਤਾਂ ਘਰ ਆਪਣੇ ਰੂਟੀਨ ਫੈਮਿਲੀ ਵਿੱਚ ਲਾਈਫ ਬਿਤਾ ਰਿਹਾ ਸੀਗਾ, ਮੈਨੂੰ ਤਾਂ ਕਦੇ ਨਾ ਪੁਲਿਸ ਦਾ ਨੋਟਿਸ ਆਇਆ, ਨਾ ਮੈਨੂੰ ਕਦੇ ਪਤਾ ਹੀ ਕਿ ਮੈਨੂੰ ਪੀਓ ਡਿਕਲੇਅਰ ਕੀਤਾ ਗਿਆ। ਇਹ ਹੁਣ ਦੋ ਸਵਾਲ ਉਠਾਉਂਦੀ ਆ ਉਹਦੀ ਇਹ ਗੱਲ ਕਹਿਣੀ। ਕਰਾਇਆ ਤਾਂ ਸਰਕਾਰਾਂ ਨੇ ਇਹ ਸਾਰੀ ਏਜੰਸੀਆਂ ਨੇ, ਕਿ ਹੁਣ ਸਰਕਾਰਾਂ ਦੱਸਣ ਕਿ ਜੇ ਪ੍ਰਦੀਪ ਕਲੇਰ ਸੱਚ ਕਹਿ ਰਿਹਾ ਤਾਂ ਇਹਨਾਂ ਨੇ ਫਿਰ ਉਹਨੂੰ ਪੀਓ ਕਰਕੇ ਤੇ ਭਗੌੜਾ ਦਿਖਾਉਣ ਦਾ ਡਰਾਮਾ ਕਿਉਂ ਰਚਿਆ? ਇਹ ਆਨਸਰ ਇਹਨਾਂ ਨੂੰ ਹੁਣ ਸਰਕਾਰਾਂ ਨੂੰ ਦੇਣਾ ਪਊਗਾ। ਦੇਖੋ, ਅਸੀਂ ਪਹਿਲੇ ਦਿਨ ਦੇ ਕਹਿੰਦੇ ਆ ਕਿ ਨਾ ਫੇਰ ਕੰਵਰ ਵਿਜੇ ਪ੍ਰਤਾਪ ਵਾਲੀ ਸਿੱਟ ਨੇ ਡਰਾਮਾ ਕਰਦੇ ਅਕਸ਼ੇ ਕੁਮਾਰ ਇੱਥੇ ਵੀ ਬੁਲਾਇਆ, ਕੁਛ ਨਾ ਲੱਭਿਆ, ਗੱਲ ਮੁੱਕ ਗਈ, ਸਟੇਜ ਉਹੀ ਰਹੀ, ਆਬਜੈਕਟ ਸੇਮ ਰਿਹਾ, ਐਕਟਰ ਤੇ ਡਾਇਰੈਕਟਰ ਬਦਲਦੇ ਰਹੇ। ਫੇਰ ਉਦੋਂ ਬਾਅਦ ਚੰਨੀ ਸਾਹਿਬ ਚੀਫ ਮਿਨਿਸਟਰ ਬਣੇ, ਗਵਰਨਰ ਹਾਊਸ ਮੀਟਿੰਗ ਹੋਈ, ਅਸੀਂ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਇਹਨਾਂ ਨੇ ਉਹ ਬਰਨਾਲੇ ਵਾਲੀ ਰੀਮਸਾ ਮੀਮਸਾ ਰਾਜਵਿੰਦਰ ਕੌਰ ਮੀਮਸਾ ਤਿਆਰ ਕੀਤੀ ਕਿ ਤੂੰ ਬਿਆਨ ਦੇ।
ਜਦੋਂ ਪ੍ਰੈਸ ਕਾਨਫਰੰਸ ਹੋ ਗਈ, ਅਸੀਂ ਉੱਥੇ ਇੱਕ ਇੱਕ ਬੰਦੇ ਹਾਜ਼ਰ ਦਾ ਨਾਮ ਦੱਸਤਾ ਕਿ ਚੀਫ ਮਿਨਿਸਟਰ, ਉਸ ਵੇਲੇ ਦਾ home minister, home secretary, advocate general, S I T ਦੇ incharge mister Parmar, retired D I G Khatra ਸਾਹਿਬ, ਕਿ ਇਹ ਸਾਰੇ ਉੱਥੇ ਬੈਠੇ ਸੀ। ਉਹਨਾਂ ਦਾ ਉਹ ਵੀ ਫਲਾਪ ਹੋ ਗਿਆ। ਫਿਰ ਉਹਨੇ ਆਪਣੇ ਆਪ ਨੂੰ ਜੈਨੂਅਨ ਦੱਸਣ ਲਈ ਹਾਈ ਕੋਰਟ ਰਿਟ ਪਾਈ ਕਿ ਡਾਇਰੈਕਸ਼ਨ ਦਿਓ, ਮੇਰੇ ਐਵੀਡੈਂਸ ਰਿਕਾਰਡ ਕੀਤਾ ਜਾਵੇ। ਉਹ ਵੀ ਨਾ ਹੋਇਆ। ਬੜਾ ਹੋਇਆ ਕਿ ਉਹ ਮਕਸਦ ਤਾਂ ਮੁਲਜ਼ਮਾਂ ਨੂੰ ਸਜ਼ਾ ਦਿਵਾਉਣ ਦਾ ਨਹੀਂ, ਗੁਰੂ ਸਾਹਿਬ ਦੀ ਬੇਅਦਬੀ ਦਾ ਨਹੀਂ। ਮਕਸਦ ਤਾਂ ਇਹ ਹੈ ਕਿ ਅਕਾਲੀ ਦਲ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਟਹਿਰੇ ਕਿਵੇਂ ਖੜਾ ਕੀਤਾ ਜਾ ਸਕਦਾ। ਤੇ ਹੁਣ ਆ ਮੌਜੂਦਾ ਸਰਕਾਰ ਨੇ ਨਵਾਂ ਹੀ ਢਕੌਂਸ ਰਚ ਲਿਆ। Main accused main accused in sacrilege case, main accused in sacrilege case, ਪਹਿਲਾਂ ਉਹਨੂੰ ਅਪਰੂਵਰ ਬਣਾਇਆ ਗਿਆ। ਅਪਰੂਵਰ ਕੌਣ ਬਣਦਾ ਹੈ ਤੇ ਅਪਰੂਵਰ ਕਿਸ ਹਾਲਤ 'ਚ ਬਣਾਉਂਦੀ ਹੈ ਸਟੇਟ? ਜਦ ਸਟੇਟ ਤੇ ਪ੍ਰੋਸੀਕਿਊਸ਼ਨ ਇਸ ਗੱਲ ਤੇ ਕਲੀਅਰ ਹੋ ਜਵੇ ਕਿ ਉਹਨਾਂ ਦੀ ਤਫਤੀਸ਼ ਵਿੱਚ ਕੱਲੀ ਸਫੀਸ਼ੀਐਂਟ ਨਹੀਂ ਮੁਲਜ਼ਮਾਂ ਨੂੰ ਸਜ਼ਾ ਦਿਵਾਉਣ ਲਈ, ਤਾਂ ਫਿਰ ਉਹ ਮੁਲਜ਼ਮ ਇੱਕ ਨੂੰ ਭੰਨ ਕੇ ਅਪਰੂਵਰ ਬਣਾਉਂਦੀ ਹੈ। ਸੋ ਪ੍ਰਦੀਪ ਕਲੇਰ ਨੂੰ ਅਪਰੂਵਰ ਬਣਾਉਣ ਨਾਲ ਇੱਕ ਗੱਲ ਸਾਬਤ ਕਰਤੀ ਇਹ ਸਰਕਾਰ ਨੇ ਕਿ ਸਰਕਾਰ ਦੀ ਜਿਹੜੀ ਕੀਤੀ ਹੋਈ ਤਫਤੀਸ਼, ਇਨਵੈਸਟੀਗੇਸ਼ਨ ਆ ਸੈਕਰੀਲੇਜਸ ਕੇਸਿਸ 'ਚ, ਸਰਕਾਰ ਨੂੰ ਯਕੀਨ ਹੋ ਗਿਆ ਕਿ ਉਹ ਸਫੀਸ਼ੀਐਂਟ ਨਹੀਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ। ਹੁਣ ਪੁੱਛਿਆ ਜਾਵੇ ਕਿ ਤੁਸੀਂ ਉਹਦੇ ਇੱਕ ਸੌ ਚੌਂਹਠ ਦੇ ਬਿਆਨ ਹੋਏ ਪ੍ਰਦੀਪ ਦੇ, ਇੱਕ ਸੌ ਚੌਂਹਠ ਦੇ ਆ ਬਿਆਨ ਆ ਜਿਹੜੇ ਉਹਦੇ ਕੋਰਟ 'ਚ ਉਹਨੇ ਹਿੰਦੀ 'ਚ ਰਿਕਾਰਡ ਕਰਾਏ। ਸਾਰੇ ਬਿਆਨਾਂ ਵਿੱਚ ਉਹ ਕਿਤੇ ਇਹ ਨਹੀਂ ਮੰਨਦਾ ਕਿ ਮੈਂ ਬੇਅਦਬੀ ਕੀਤੀ। ਫਿਰ ਉਹਨੂੰ ਅਪਰੂਵਰ ਕਿਉਂ ਬਣਾਇਆ? ਅਪਰੂਵਰ ਤਾਂ ਹੁੰਦਾ ਕਿ ਆਪਣਾ ਆਫੈਂਸ ਮੰਨ ਕੇ ਉਸ ਤੋਂ ਬਾਅਦ ਪਾਰਡਨ ਮੰਗੇ। ਉਹ ਕਹਿੰਦਾ ਮੇਰੇ ਸਾਹਮਣੇ ਬਾਬੇ ਨੇ ਹਦਾਇਤਾਂ ਕੀਤੀਆਂ, ਜਿਹੜਾ ਬੰਦਾ ਮਰ ਗਿਆ ਬਿੱਟੂ ਦੇ ਨਾਂ ਤੇ ਸਾਰਾ ਭੋਜ ਪਾਤਾ, ਜਿਹੜੇ ਉਹਦੇ ਹਿੰਦੀ 'ਚ ਬਿਆਨ ਹੈ ਡੇਢ ਸਫੇ ਦੇ। ਇਹ ਫਰਵਰੀ ਦੋ ਹਜ਼ਾਰ ਚੌਵੀ 'ਚ ਰਿਕਾਰਡ ਹੋਏ। ਹੁਣ ਮੈਂ ਪੁੱਛਦਾ ਤੁਹਾਡੇ ਮਾਧਿਅਮ ਰਾਹੀਂ ਰਿਤੇਸ਼ ਲੱਖੀ ਜੀ ਨੂੰ ਵੀ ਕਿ ਰਿਤੇਸ਼, ਤੂੰ ਤਾਂ ਐਡਾ ਸੀਨੀਅਰ ਐਂਕਰ ਆ ਯਾਰ, ਜਰਨਲਿਸਟ ਹੈ, ਤੂੰ ਮੁੱਖ ਮੁਲਜ਼ਮ ਆ ਜਿਹੜਾ ਬੇਅਦਬੀ ਵਾਲਾ, ਉਹਦੀ ਤੂੰ Interview ਕਰਦਾ ਹੈ, ਤੂੰ ਉਹਨੂੰ ਇਹ ਤਾਂ ਪੁੱਛ ਲੈ ਕਿ ਤੇਰਾ ਰੋਲ ਕੀ ਸੀ ਬੇਅਦਬੀ 'ਚ, ਤੂੰ ਅਪਰੂਵਰ ਕਿਉਂ ਬਣਿਆ? ਕਿਉਂਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ ਜੇ ਇਸ ਧਰਤੀ ਤੇ ਕੋਈ ਘਟੀਆ ਆਦਮੀ ਆ ਤਾਂ ਸਭ ਤੋਂ ਘਟੀਆ ਅਪਰੂਵਰ ਹੈ, ਜਿਹੜਾ ਪਹਿਲਾਂ ਆਫੈਂਸ ਕਮਿਟ ਕਰਦਾ, ਫਿਰ ਸਾਥੀਆਂ ਨਾਲ ਦਗਾ ਕਰਦਾ, ਉਹਨਾਂ ਦੇ ਉਲਟ ਗਵਾਹ ਬਣਦਾ। ਸਾਰੀ Interview 'ਚ ਬਾਬੇ ਨੂੰ ਸੁਖਬੀਰ ਜੀ ਕਿੱਥੇ ਮਿਲੇ, ਬਾਬੇ ਕੋਲ ਕੌਣ ਗਿਆ, ਬਾਬਾ ਕਿਵੇਂ ਮਿਲਿਆ, ਤੂੰ ਪੁੱਛ ਕੇ ਮੁਲਜ਼ਮ ਆ ਜਿਹੜੇ ਉੱਥੇ ਬੇਅਦਬੀ ਦਾ ਉਹਦੇ ਬਾਰੇ ਜ਼ਿਕਰ ਹੀ ਨਹੀਂ ਕਰਦਾ। ਕਿਉਂ ਨਹੀਂ ਕਰਦਾ?
ਕਿਉਂ ਗੱਲਾਂ ਲੁਕੋਈਆਂ ਜਾ ਰਹੀਆਂ ਨੇ? ਅਸੀਂ ਕਹਿੰਦੇ ਆ ਕਿਉਂ ਲੁਕੋਈਆਂ ਜਾ ਰਹੀਆਂ ਨੇ, ਕਿਉਂਕਿ ਨਾ ਕਾਂਗਰਸ ਸਰਕਾਰ, ਨਾ ਬੀਜੇਪੀ ਦੀ ਗਵਰਨਮੈਂਟ, ਨਾ ਆਮ ਆਦਮੀ ਪਾਰਟੀ ਦੀ ਸਰਕਾਰ ਬਾਬੇ ਨੂੰ ਸਜ਼ਾ ਨਹੀਂ ਦੇਣੀ ਚਾਹੁੰਦੀ ਰਾਜਨੀਤਿਕ ਲਾਭਾਂ ਕਰਕੇ। ਆਉਣ ਵਾਲੇ ਹਰਿਆਣੇ ਦੀਆਂ ਇਲੈਕਸ਼ਨਾਂ 'ਚ ਸਾਰੇ ਇਹਦੀਆਂ ਵੋਟਾਂ ਬਟੋਰਨ ਲਈ ਇਹ ਡਰਾਮੇ ਕਰ ਰਹੀਆਂ ਨੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਪੁੱਛਦਾ, ਮਾਨ ਸਾਹਿਬ, ਆਹ ਚਿੱਠੀ ਦੋ ਹਜ਼ਾਰ ਇੱਕੀ 'ਚ ਤੁਹਾਨੂੰ ਗਵਰਨਮੈਂਟ ਨੂੰ ਐਸਐਸਪੀ ਫਰੀਦਕੋਟ ਨੇ ਲਿਖੀ ਕਿ ਦੋ ਸੌ ਪਚਾਨਵੇਂ ਏ ਦਾ ਕੇਸ ਪ੍ਰੋਸੀਕਿਊਟ ਕਰਨ ਲਈ ਬਾਬੇ ਦੇ ਉਲਟ ਪਰਮਿਸ਼ਨ ਦਿੱਤੀ ਜਾਵੇ। ਤਿੰਨ ਸਾਲ ਵਿੱਚ ਨਾ ਪਹਿਲਾਂ ਛੇ ਮਹੀਨੇ ਕਾਂਗਰਸ ਦੀ ਸਰਕਾਰ ਨੇ, ਨਾ ਢਾਈ ਸਾਲ ਤੁਹਾਡੀ ਸਰਕਾਰ ਨੇ ਇਹਦੀ ਪਰਮਿਸ਼ਨ ਕਿਉਂ ਨਹੀਂ ਦਿੱਤੀ? ਅੱਜ ਤੱਕ ਨਹੀਂ ਦਿੱਤੀ। ਫੇਰ ਕੇਸ ਫਰੀਦਕੋਟ ਤੋਂ ਚੰਡੀਗੜ੍ਹ ਟਰਾਂਸਫਰ ਕਰਾਏ ਕੰਸੈਂਟ ਨਾਲ। ਫੇਰ ਅੱਜ ਤੱਕ ਕਦੇ ਹੋਇਆ ਕਿ ਹਾਈ ਕੋਰਟ ਦੇ ਵਿੱਚ ਕੇਸ ਟਰਾਂਸਫਰ ਹੋਇਆ ਹੋਵੇ ਜਾਂ ਸੁਪਰੀਮ ਕੋਰਟ ਦੇ ਕਹਿਣ ਤੇ? ਪਹਿਲਾ ਕੇਸ ਬਾਬੇ ਵਾਲਾ ਚੰਡੀਗੜ੍ਹ, ਜਿੱਥੇ ਪੰਜਾਬ ਗਵਰਨਮੈਂਟ ਨੇ ਕੰਸੈਂਟ ਦਿੱਤੀ। ਦੂਸਰਾ ਚਰਨਜੀਤ ਸ਼ਰਮੇ ਵਾਲਾ ਹਾਈ ਕੋਰਟ ਦੇ ਕਹਿਣ ਤੇ ਹੋਇਆ ਹੋਵੇ। ਤੀਜਾ ਕੇਸ ਜੱਜ ਆਪ ਹੀ ਟਰਾਂਸਫਰ ਕਰਦਾ ਪਿਆ ਹਾਈ ਕੋਰਟ ਨੂੰ ਕਿ ਮੈਨੂੰ ਤੁਸੀਂ ਦੱਸ ਦਿਓ ਕਿ ਇਹ ਕੇਸ ਤੁਸੀਂ ਸੁਣੋ, ਇੱਥੇ ਚੰਡੀਗੜ੍ਹ ਭੇਜੋਗੇ ਕਿ ਮੈਂ ਸੁਣਨਾ? ਕਿਉਂਕਿ ਉਹਨਾਂ ਤੋਂ ਐਪਲੀਕੇਸ਼ਨ ਤਾਂ ਨਹੀਂ ਦਵਾਈ ਕਿ ਸਰਕਾਰ ਨੂੰ ਉੱਥੇ ਓਪਨਲੀ ਹਾਂ ਕਹਿਣੀ ਪੈਣੀ ਸੀ, ਜੱਜ ਨਾਲ ਹੌਬਨੋਬਿੰਗ ਕਰਕੇ ਜੱਜ ਤੋਂ ਲਿਖਾ ਦਿੱਤਾ। ਹੁਣ ਬਾਬੇ ਨਾਲ ਯਾਰੀ ਕੌਣ ਪੁਗਾ ਰਹੇ ਆ? ਕਹਿ ਰਹੇ ਆ ਅਕਾਲੀ, ਤੇ ਨਿਭਾ ਕੌਣ ਰਹੇ ਆ? ਕਾਂਗਰਸੀ, ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ। ਹੁਣ ਮੇਰਾ ਪਹਿਲਾ ਸਵਾਲ ਹੈ ਸਰਕਾਰ ਨੂੰ ਕਿ ਜਦ ਦੋ ਹਜ਼ਾਰ ਸਤਾਰਾਂ ਵਿੱਚ ਤੇਰਾਂ ਮਾਰਚ ਨੂੰ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣ ਗਿਆ, ਸਤੰਬਰ ਦੋ ਹਜ਼ਾਰ ਸਤਾਰਾਂ ਵਿੱਚ ਹਰਬੰਸ ਸਿੰਘ ਜਲਾਲ ਨੇ ਉੱਥੇ ਐਫੀਡੇਵਿਟ ਦੇ ਦਿੱਤਾ ਤੇ ਇਹ ਕਲੇਰ ਪ੍ਰਦੀਪ ਦੇ ਕਹਿਣ ਮੁਤਾਬਕ ਇਹ ਆਮ ਇੱਕ ਸਧਾਰਨ ਜ਼ਿੰਦਗੀ ਲਿਵ ਕਰ ਰਿਹਾ ਸੀ ਉਸ ਵੇਲੇ, ਤੇ ਇਹਨੂੰ ਪਤਾ ਨਹੀਂ ਲੱਗਿਆ ਕਿ ਇਹ ਜਸਟਿਸ ਰਣਜੀਤ ਸਿੰਘ ਪੁੱਛਣਾ ਚਾਹੁੰਦਾ ਹੈ ਕਿ ਅਕਾਲੀਆਂ ਦੀ ਬਾਬੇ ਨਾਲ ਸਾਂਠ-ਗਾਂਠ ਕੀ ਆ? ਤੁਸੀਂ ਚੁੱਪ ਕਿਉਂ ਰਹੇ ਹੋ ਉਦੋਂ? ਉਦੋਂ ਤੁਹਾਨੂੰ ਕਿਸ ਚੀਜ਼ ਨੇ ਰੋਕਿਆ ਸਰਦਾਰ ਸਾਹਿਬ ਕਿ ਤੁਸੀਂ ਆ ਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੇ ਆ ਕੇ ਆਪਣੇ ਬਿਆਨ ਦਿਓ, ਸਬੂਤ ਦਿਓ ਕਿ ਆ ਮੇਰੇ ਕੋਲ ਪੁਖਤਾ ਸਬੂਤ ਨੇ? ਫਿਰ ਝੂਠ ਦੇਖੋ ਕਿੱਡਾ। ਜਿਹੜਾ ਇਹਦਾ ਬਿਆਨ ਹੈ ਕਨਫੈਸ਼ਨਲ ਸਟੇਟਮੈਂਟ ਇੱਕ ਸੌ ਚੌਂਹਠ ਦੀ, ਉਹਦੇ ਵਿੱਚ ਕਹਿੰਦਾ ਮੈਂ ਪੋਲੀਟੀਕਲ ਵਿੰਗ ਦਾ ਇੰਚਾਰਜ ਬਣਿਆ ਦੋ ਹਜ਼ਾਰ ਉੱਨੀ ਚ, ਜਦ ਭਗੌੜਾ ਡਿਕਲੇਅਰ ਹੋਇਆ ਸੀ ਕਾਗਜ਼ਾਂ 'ਚ।
ਤੇ ਗੱਲਾਂ ਕਰਦਾ ਦੋ ਹਜ਼ਾਰ ਬਾਰਾਂ ਦੀਆਂ, ਦੋ ਹਜ਼ਾਰ ਪੰਦਰਾਂ ਦੀਆਂ। ਮੈਂ ਹੁਣੇ ਕਲੇਰ ਸਾਹਿਬ ਦੇ ਬਿਆਨ ਨੂੰ ਰੈਫਰ ਕਰਦਾ, ਜਦ ਪ੍ਰਦੀਪ ਨੇ ਕਿਹਾ ਕਿ ਦੋ ਫਰਵਰੀ ਦੋ ਹਜ਼ਾਰ ਬਾਰਾਂ ਨੂੰ ਸੁਖਬੀਰ ਸਿੰਘ ਬਾਦਲ ਡੇਰੇ ਗਏ, ਇਹਨੇ ਕਿਹਾ ਆਹ ਫੜ ਲਾ, ਦੇਖ ਲੈ, ਅਸੀਂ ਲੰਬੀ ਹਲਕੇ ਵਿੱਚ ਰੋਡ ਸ਼ੋਅ ਕਰ ਰਹੇ ਸੀ, ਫੋਟੋਆਂ ਦਿਖਾਤੀਆਂ ਉੱਥੇ ਪਬਲਿਕ 'ਚ, ਟੈਲੀਵਿਜ਼ਨ ਚੈਨਲ ਤੇ। ਤੇ ਤਿੰਨ ਤਰੀਕ ਨੂੰ ਅਸੀਂ ਸੱਚਖੰਡ ਹਰਮੰਦਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਗਏ ਹੋਏ ਆ। ਦੱਸ ਅਸੀਂ ਬਾਬੇ ਕੋਲ ਕਦੋਂ ਚਲੇ ਗਏ? ਉਹਦੇ ਕੋਲ ਜਵਾਬ ਕੋਈ ਨਹੀਂ ਸੀਗਾ। ਮੇਰਾ ਕਹਿਣ ਦਾ ਮਤਲਬ ਕਿ ਸ਼ੁਰੂ ਤੋਂ ਲੈ ਕੇ ਸਰਕਾਰ ਦਾ ਜ਼ੋਰ ਕਿਸ ਕੰਮ ਤੇ ਲੱਗਿਆ ਹੋਇਆ ਹੈ? ਮੁਲਜ਼ਮਾਂ ਨੂੰ ਕਿਤੇ ਸਜ਼ਾ ਨਾ ਹੋ ਜਾਵੇ, ਕਿਤੇ ਸਜ਼ਾ ਨਾ ਹੋ ਜਾਵੇ। ਕਿਉਂ ਨਹੀਂ ਦੇ ਰਹੇ ਪ੍ਰੋਸੀਕਿਊਸ਼ਨ ਦੀ ਸੈਂਕਸ਼ਨ? ਅਕਾਲੀਆਂ ਤੇ ਦੋਸ਼ ਲਾ ਰਹੇ ਨਾ ਕਿ ਉਹ ਜਿਹੜਾ ਸਵਾਂਗ ਬਣਾਇਆ ਸੀ ਉਹਦੇ ਵਿੱਚ ਅਕਾਲੀ ਦਲ ਨੇ ਬਾਬੇ ਦੀ ਮਦਦ ਕੀਤੀ, ਉਹ ਵੀ ਝੂਠ, ਕੋਰਾ ਝੂਠ, ਨਰੋਆ ਝੂਠ। ਉਹਦੇ ਤੇ ਪਰਚਾ ਹੁੰਦਾ, ਪਰਚਾ ਹੋਣ ਤੋਂ ਬਾਅਦ ਬਾਰਾਂ ਦਿਨ ਦੇ ਅੰਦਰ ਅੰਦਰ ਉਸ ਵੇਲੇ ਦੀ ਸਰਕਾਰ ਪ੍ਰੋਸੀਕਿਊਸ਼ਨ ਕਰਨ ਲਈ ਸੈਂਕਸ਼ਨ ਦਿੰਦੀ ਹੈ। ਬਾਈਵੇਂ ਦਿਨ ਤਿੰਨ ਨਵੇਂ ਸੈਕਸ਼ਨ ਐਡ ਕੀਤੇ ਜਾਂਦੇ ਨੇ ਤੇ ਉਹ ਕੇਸ ਹਲੇ ਫਾਈਲ ਨਹੀਂ ਹੋਇਆ, ਦਾਖਲ ਦਫ਼ਤਰ ਨਹੀਂ ਹੋਇਆ, ਉਹ ਹਾਈ ਕੋਰਟ 'ਚ ਚੱਲ ਰਿਹਾ। ਤੇ ਪ੍ਰਚਾਰ ਕੀ ਹੋ ਰਿਹਾ ਕਿ ਅਕਾਲੀਆਂ ਨੇ ਜੀ ਉਹਦਾ ਕੇਸ ਖਤਮ ਕਰਾ ਦਿੱਤਾ, ਪ੍ਰੋਸੀਡਿੰਗਸ ਆਰ ਇਨ ਕੰਟੀਨਿਊਸ਼ਨ, ਜ਼ੇਰੇ ਗੌਰ ਆਨਰੇਬਲ ਹਾਈ ਕੋਰਟ 'ਚ ਹੈ। ਤੇ ਹੁਣ ਐਡਾ ਝੂਠ ਬੋਲਣ ਵਾਲੇ ਲੋਕਾਂ ਤੇ ਆਪਾਂ ਇਤਬਾਰ ਕਰ ਸਕਦੇ ਹਾਂ? ਭਰੋਸਾ ਕੀਤਾ ਜਾ ਸਕਦਾ? ਹੁਣ ਮੈਂ ਇੱਕ ਗੱਲ ਪੁੱਛਦਾ, ਕੀ ਇਹ ਬੰਦਾ ਇਸ ਗੱਲ ਦੀ ਐਕਸਪਲੇਨੇਸ਼ਨ ਦੇ ਸਕਦਾ ਕਿ ਦੋ ਹਜ਼ਾਰ ਬਾਰਾਂ ਤੋਂ ਲੈ ਕੇ, ਉਹ ਕਹਿੰਦਾ ਦੋ ਹਜ਼ਾਰ ਸਤਾਰਾਂ ਚ ਵੀ, ਦੋ ਹਜ਼ਾਰ ਉੱਨੀ ਚ ਵੀ ਅਸੀਂ ਸੁਖਬੀਰ ਜੀ ਤੇ ਬੀਬਾ ਦੀ ਮਦਦ ਕੀਤੀ, ਆਪਾਂ ਚੁੱਪ ਕਿਉਂ ਰਹੇ? ਤੁਹਾਨੂੰ ਡਰ ਕਿਹਦਾ ਸੀਗਾ? ਅਕਾਲੀ ਦਲ ਦੀ ਤਾਂ ਸਰਕਾਰ ਨਹੀਂ ਸੀ, ਸਰਕਾਰ ਕਾਂਗਰਸ ਦੀ ਸੀ। ਫਿਰ ਬਾਈ ਚ ਆ ਮੌਜੂਦਾ ਸਰਕਾਰ ਹੈਗੀ, ਫਿਰ ਚੁੱਪ ਕਿਉਂ ਰਹੇ? ਹੁਣ ਕਿਉਂ ਬੋਲੇ? ਹੁਣ ਬੋਲਣ ਦਾ ਕਾਰਨ ਹੈ ਕਿਉਂਕਿ his master voice ਨੇ। ਇਹ ਜਿਹੜੇ ਲੋਕ ਇਸ਼ਾਰਿਆਂ ਤੇ ਨੱਚਣ ਵਾਲੇ ਹੋਣ, ਇਹ ਜਿਹੜੇ ਸਾਡੇ ਕੱਢੇ ਹੋਏ ਤੇ ਉਹਨਾਂ ਦੇ ਮਗਰ ਜਿਹੜੇ ਡਾਇਰੈਕਟਰ ਨੇ, ਇਹ ਇੱਕ ਟਿਊਨ ਤੇ ਟੋਨ ਤੋਂ ਬੋਲਦੇ ਨੇ। ਉਹਨਾਂ ਨੂੰ ਇਹ ਲੱਗਿਆ ਕਿ ਉਹਨਾਂ ਨੂੰ ਉਮੀਦ ਨਹੀਂ ਸੀ ਨਾ ਉਹ ਇਹ ਇਮੇਜਿਨ ਕਰ ਸਕਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਪਣੇ ਆਪ ਨੂੰ ਅਕਾਲ ਤਖਤ ਦੇ ਸਮਰਪਿਤ ਹੋ ਜਾਣਗੇ, ਸਰੈਂਡਰ ਕਰ ਦੇਣਗੇ ਕਿ ਪੇਸ਼ ਆ ਜੀ, ਜੋ ਹੁਕਮ ਕਰਨਾ ਕਰੋ। ਉਹਨਾਂ ਨੇ ਕਿਹਾ ਤਾਂ ਗੱਲ ਕਹਾਣੀ ਮੁੱਕਦੀ ਲੱਗਦੀ ਹੈ, ਇੱਕ ਨਵਾਂ ਆਰਟਿਸਟ ਤਿਆਰ ਕੀਤਾ ਹੈ।
ਉਹ ਨਵੇਂ ਆਰਟਿਸਟ ਤੋਂ ਕਹਾਉਣ ਦੀ ਕੀ ਕੋਸ਼ਿਸ਼ ਕੀਤੀ? ਕਿਸੇ ਉਸ ਗੱਲ ਵਿੱਚ ਸਾਰੀ ਚ ਉਹਦੇ ਚ ਉਹਨੇ ਬੇਅਦਬੀ ਬਾਰੇ ਕੋਈ ਦੋਸ਼ ਲਾਇਆ? ਕੋਈ ਦੋਸ਼ ਲਾਇਆ? ਕੀ ਦੱਸਣਾ ਚਾਹੁੰਦੇ ਆ? ਅਸੀਂ ਦੋਸ਼ ਲਾਉਂਦੇ ਆ। ਦੇਖੋ, ਪੰਜ ਬੇਅਦਬੀਆਂ ਬਹੁਤ ਹੋਈਆਂ, ਪਰ ਪੰਜ ਐਨੇ ਗੁਨਾਹਾਂ ਬੇਲੱਜ਼ਤ ਕੀਤੇ ਐ ਸਰਕਾਰ ਵੇਲੇ, ਇੱਕ ਕਾਂਗਰਸ ਦੀ ਸਰਕਾਰ ਵੇਲੇ ਜਿਹੜੇ ਪਾਵਨ ਸਰੂਪ ਪਟਿਆਲੇ ਦਾ ਸੂਖਮ ਸਰੂਪ ਚੁਰਾਇਆ ਗਿਆ ਸੀ, ਉਹ ਅੱਜ ਤੱਕ ਨਹੀਂ ਲੋਕੇਟ ਹੋਇਆ। ਮੈਂ ਉਹਨਾਂ ਜਥੇਬੰਦੀਆਂ ਨੂੰ ਜਿਹੜੀਆਂ ਸੋ ਕਾਲਡ ਪੰਥਕ, ਪੰਥ ਦੇ ਠੇਕੇਦਾਰ ਬਣਦੇ ਨੇ ਤੇ ਅਕਾਲੀ ਦਲ ਨੂੰ ਗੁਨਾਹਗਾਰ ਦੇ ਕਟਹਿਰੇ 'ਚ ਖੜਾ ਕਰਨਾ ਚਾਹੁੰਦੇ ਆ, ਕਿ ਭਾਈ ਸਾਹਿਬ, ਜਿਹੜੀ ਗੁਰੂ ਸਾਹਿਬ ਦੀ ਦੋ ਹਜ਼ਾਰ ਪੰਦਰਾਂ 'ਚ ਬੇਅਦਬੀ ਹੋਈ ਸੀ ਤੇ ਜਿਹੜਾ ਗੁਰੂ ਸਾਹਿਬ ਦਾ ਸਰੂਪ ਦੋ ਹਜ਼ਾਰ ਉੱਨੀ 'ਚ ਪਟਿਆਲੇ ਚੋਰੀ ਹੋਇਆ ਸੀ, ਉਹ ਦੋਹਾਂ ਗੁਰੂ ਸਾਹਿਬ ਦੇ ਸਰੂਪਾਂ 'ਚ ਫਰਕ ਆ ਕੋਈ? ਆਪਾਂ ਚੁੱਪ ਕਿਉਂ ਬੈਠੇ ਆ? ਹਰਮੰਦਰ ਸਾਹਿਬ ਅੰਦਰ ਜਾ ਕੇ ਸਭ ਤੋਂ ਪਵਿੱਤਰ ਥਾਂ ਤੇ ਛਾਲ ਮਾਰ ਕੇ ਜਦ ਬੰਦਾ ਮਰਿਆ, ਚੰਨੀ ਸਾਹਿਬ ਤੇ ਰੰਧਾਵਾ ਸਾਹਿਬ ਅਗਲੇ ਦਿਨ ਉੱਥੇ ਦਰਬਾਰ ਸਾਹਿਬ ਜਾ ਕੇ ਕਹਿੰਦੇ ਆ, ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਦੋਸ਼ੀ ਦੇ ਕ੍ਰੈਡੈਂਸ਼ੀਅਲਸ ਐਸਟੈਬਲਿਸ਼ ਕਰਕੇ ਗੁਨਾਹਗਾਰਾਂ ਨੂੰ ਸਜ਼ਾ ਦੇਵਾਂਗੇ। ਕਿੱਥੇ ਗਈ ਉਹ ਉਹ ਬੇਅਦਬੀ? ਕਿਉਂ ਨਹੀਂ ਹੋ ਰਹੀ ਕਾਰਵਾਈ ਉਹਦੇ ਤੇ? ਕਿਉਂ ਚੁੱਪ ਨੇ ਸਰਕਾਰਾਂ? ਕਿ ਉਹ ਦੋ ਹਜ਼ਾਰ ਪੰਦਰਾਂ ਤੋਂ ਛੋਟੀਆਂ ਸੀ ਬੇਅਦਬੀਆਂ? ਸੱਚਖੰਡ ਹਰਮੰਦਰ ਸਾਹਿਬ ਫਿਜ਼ੀਕਲ ਅਟੈਕ ਤੋਂ ਬਾਅਦ ਇਹ ਸਭ ਤੋਂ ਵੱਡੀ ਬੇਅਦਬੀ ਹੋਈ ਆ ਮੱਸੇ ਰੰਗੜ ਤੋਂ ਬਾਅਦ, ਤੇ ਕਾਂਗਰਸ ਦੇ ਰਾਜ 'ਚ ਹੋਈ ਸੀ, ਜਦ ਉਹ ਬੰਦਾ ਜੰਗਲਾ ਟੱਪ ਕੇ ਅੰਦਰ ਆ ਕੇ ਗੁਰੂ ਸਾਹਿਬ ਦੇ ਬੇਅਦਬੀ ਕਰਨ ਲੱਗਾ ਸੀ, ਸ੍ਰੀ ਸਾਹਿਬ ਚੁੱਕ ਕੇ ਉੱਥੇ ਪਾਪ ਕਮਾਉਣ ਲੱਗਾ ਸੀ, ਜਿਹੜਾ ਸੰਗਤ ਨੇ ਬਚਾ ਲਿਆ। ਫਿਰ ਆ ਮਾਨ ਸਾਹਿਬ ਦੇ ਰਾਜ 'ਚ ਅਖੰਡ ਪਾਠ ਖੰਡਨ ਹੋਇਆ ਸੁਲਤਾਨਪੁਰ ਲੋਧੀ, ਪੁਲਿਸ ਸਣੇ ਜੁੱਤੀਆਂ ਗੁਰਦੁਆਰਾ ਸਾਹਿਬ 'ਚ ਵੜੀ, ਫਾਇਰਿੰਗ ਹੋਈ। ਪਹਿਲੇ ਪਾਤਸ਼ਾਹ ਦੇ ਅਵਤਾਰ ਪੁਰਬ ਦੇ ਸਬੰਧ ਵਿੱਚ ਅਖੰਡ ਪਾਠ ਰੱਖਿਆ ਹੋਵੇ ਮਾਨ ਸਾਹਿਬ, ਉਹ ਗੁਰੂ ਸਾਹਿਬ ਦੀ ਬੇਅਦਬੀ ਬੇਅਦਬੀ ਨਹੀਂ? ਜੇ ਸਰਦਾਰ ਸੁਖਬੀਰ ਸਿੰਘ ਬਤੌਰ ਗ੍ਰਹਿ ਮੰਤਰੀ ਦੋਸ਼ੀ ਇਹ ਬਣਦਾ ਤੇ ਹੁਣ ਦਾ ਗ੍ਰਹਿ ਮੰਤਰੀ ਦੋਸ਼ੀ ਨਹੀਂ ਬਣਦਾ? ਅਕਾਲੀ ਦਲ ਜੇ ਲੋਕਾਂ ਨੇ ਸਮਾਂ ਦਿੱਤਾ, ਸਮਾਂ ਦਿੱਤਾ, ਇੱਕ ਇੱਕ ਵਿੱਚ ਕਟਹਿਰੇ 'ਚ ਖੜਾ ਕਰਾਂਗੇ ਜਿਹੜੇ ਜਿਹੜੇ ਵੀ ਅੱਜ ਦੇ ਦੋਸ਼ੀ ਨੇ। ਰੋਪੜ ਵਿੱਚ ਸਣੇ ਜੁੱਤੀਆਂ ਗੁਰਦੁਆਰਾ ਸਾਹਿਬ ਚ ਆਉਂਦਾ, ਨੌਕਰੀ ਤੋਂ ਸ਼ਾਮ ਨੂੰ ਕੰਮ ਕਰਕੇ ਆ ਕੇ ਵੜਦਾ ਹੈ, ਮਾਨਸਾ ਜੇਲ੍ਹ 'ਚ ਮਾਰ ਜਾਂਦਾ ਹੈ। ਕੀ ਗੱਲ, ਖੇਤ ਕੇਸ ਖਤਮ ਹੋ ਗਿਆ? ਕਿਉਂ ਨਹੀਂ ਤਫਤੀਸ਼ ਕੀਤੀ ਗਈ ਕਨਸਪੀਰੇਸੀ ਕਿ ਕੌਣ ਹੈ ਬੇਅਦਬੀਆਂ ਦੇ ਮਗਰ, ਕੌਣ ਹੈ ਬੇਅਦਬੀਆਂ ਕਰਾ ਰਿਹਾ ਹੈ? ਇੱਥੇ ਗੱਲ ਇੱਥੇ ਖੜੀ ਹੈ ਕਿ ਇਹ ਹੁਣ ਪਟਿਆ ਹਰਿਆਣੇ ਦੀਆਂ ਇਲੈਕਸ਼ਨਾਂ ਕਰਕੇ ਰਾਮ ਰਹੀਮ ਨੂੰ ਫੁੱਲਾਂ ਵਾਂਗੂ ਰੱਖਣਾ ਚਾਹੁੰਦੇ ਆ।